ਬਹੁਤ ਸਾਰੇ ਜੀਵ ਐਸੇ ਨੇ ਜਿਹੜੇ ਆਪ ਦਾ ਨਹੀਂ ਸੋਚਦੇ, ਆਪਦੇ ਸਰੀਰ ਨੂੰ ਨਸ਼ਿਆਂ ਤੇ ਲਾ ਲੈਂਦੇ ਨੇ। ਕੋਈ ਸ਼ਰਾਬ ਪੀਂਦਾ, ਕੋਈ ਅਫੀਮ ਖਾਂਦਾ, ਕੋਈ ਪੋਸਤ ਖਾਂਦਾ, ਕੋਈ ਸੁੱਖਾ ਪੀਂਦਾ, ਅਲੱਗ ਅਲੱਗ ਨਸ਼ੇ। ਕਈ ਐਸੇ ਨਸ਼ੇ ਨੇ, ਸਮੈਕ ਇੱਕ ਨਸ਼ਾ ਹੋਰ ਨਵੀਂ ਕਿਸਮ ਦਾ ਅੰਦਰ ਨਿਕਲਿਆ, ਉਹ ਜੇ ਪੀ ਲਓ ਤੇ ਦੂਸਰਾ ਜਿਹੜਾ ਸਾਹਮਣੇ ਆਉਂਦਾ ਇਹ ਸਮਝਦਾ ਵੀ ਮੈਨੂੰ ਇਹ ਮਾਰ ਦੇਗਾ, ਨਾ ਮੈਨੂੰ ਮਾਰੇ ਤੋਂ ਪਹਿਲੇ ਮਾਰ ਦਿੰਦਾ ਉਹਨੂੰ। ਯਾਨੀ ਕਿ ਐਸੇ ਤਰੀਕੇ ਨਸ਼ੇ ਕੱਢੇ ਨੇ ਇਸ ਦੁਸ਼ਮਣਾਂ ਨੇ ਜਾਂ ਹੋਰ ਦੇਸ਼ਾਂ ਨੇ ਕਿ ਸਾਨੂੰ ਮਾਰਨ ਦੀ ਲੋੜ ਹੀ ਨਾ ਪਏ ਇੱਕ ਦੂਜੇ ਇਹਨਾਂ ਨੂੰ, ਇਹ ਆਪਸ ਵਿੱਚ ਮਰ ਜਾਣ। ਨਸ਼ਾ ਪੀਤਾ ਦੂਜਾ ਸੰਭਵੀ ਹੈ ਤੇ ਉਹ ਸਮਝਦਾ ਮੈਨੂੰ ਮਾਰ ਦੇਗਾ ਜੇ ਨਾ ਮੈਂ ਮਾਰਾਂ। ਜਿਹੜਾ ਉਹਦੇ ਕੋਲ ਚੀਜ਼ ਉਹਨੇ ਮਾਰ ਹੀ ਦੇਣੀ ਉਹਨੂੰ ਆਉਂਦੇ ਨੂੰ, ਚਾਹੇ ਪਿਓ ਹੈ, ਚਾਹੇ ਪੁੱਤਰ ਹੈ, ਚਾਹੇ ਮਾਂ, ਚਾਹੇ ਧੀ। ਇਹ ਜਿਹੜੇ ਦਿੱਲੀ ਵਿੱਚ ਕੇਸ ਹੋਏ ਨੇ ਜਿਹੜਾ ਕਿ ਕੁੜੀਆਂ ਨੇ ਆਪਦੇ ਮਾਵਾਂ ਨੂੰ ਮਾਰ ਦਿੱਤਾ, ਕਾਲਜੇ ਪੜ੍ਹਦੀਆਂ ਸੀ, ਕੋਈ ਮੁੰਡੇ ਪੜ੍ਹਦੇ ਸੀ, ਉਹਨਾਂ ਨੇ ਆਪਦੇ ਪਿਓਾਂ ਨੂੰ, ਮਾਂ ਪਿਓ ਨੂੰ ਮਾਰ ਦਿੱਤਾ। ਯਾਨੀ ਕਿ ਇਸ ਅਵਸਥਾ ਵਿੱਚ ਨੇ ਕੋਸ਼ਿਸ਼ ਕਰੋ ਕਿ ਨਸ਼ਾ ਬਿਲਕੁਲ ਨਾ ਇਸਤੇਮਾਲ ਹੋਵੇ, ਕਿਉਂਕਿ ਸਾਡੇ ਮਨ ਨੂੰ ਇਸ ਸਾਡੇ ਸਿਰ ਦੇਸ਼ ਕਹਤਾ ਹੈ, ਨਗਰ ਕਹਤਾ ਹੈ, ਇਹਦਾ ਰਾਜਾ ਬਣਾਇਆ ਹੈ। ਮਹਾਰਾਜਾ ਨੇ ਕਾਇਆ ਨਗਰੀ ਇਹ ਮਨ ਰਾਜਾ, ਪੰਚ ਵਸੇ ਵਿਚਾਰੇ, ਸਦਰ ਆਸਣ ਕਾ ਰਾਜਾ, ਆਦਰ ਕਰੇ ਗੁਣਕਾਰੀ। ਇਹ ਸਾਡੇ ਮਨ ਦੇ ਮਤਹਿਤ ਲੱਖਾਂ ਜੀਵ ਨੇ, ਇਹਦਾ ਪਰਿਵਾਰ ਜਿਨ੍ਹਾਂ ਤੇ ਇਹਦੀ ਡਿਊਟੀ ਪਾਲਣ ਦੇ, ਉਹਨਾਂ ਨੂੰ ਅੰਮ੍ਰਿਤ ਵੀ ਪਿਆਉਣਾ ਹੈ, ਤਨ ਦੀ ਖੁਰਾਕ ਦੇਣੀ, ਪਾਣੀ ਵੀ ਦੇਣਾ, ਹਰ ਇੱਕ ਸਹੂਲਤਾਂ ਦੇਣੀਆਂ ਉਹਨਾਂ ਨੂੰ। ਅਗਰ ਜੇ ਆਪ ਹੀ ਨਸ਼ਾ ਪੀਣ ਲੱਗ ਗਿਆ, ਉਹਨਾਂ ਵਾਸਤੇ ਜ਼ਹਿਰ ਹੈ। ਤੇ ਜਿਸ ਤਰ੍ਹਾਂ ਇੱਕ ਮਾਂ ਪਿਓ ਬੱਚੇ ਨੂੰ ਜ਼ਹਿਰ ਦੇਣਾ ਚਾਹੇ ਤਾਂ ਕੋਈ ਬਚਾ ਨਹੀਂ ਸਕਦਾ, ਤੇ ਜੇ ਬੱਚੇ ਨੂੰ ਭੁਲੇਖੇ ਨਾਲ ਜ਼ਹਿਰ ਦੇ ਵੀ ਦਿੰਦੇ ਨੇ ਤੇ ਜਦੋਂ ਮਰਦਾ ਹੈ ਜਾਂ ਕੋਈ ਇੱਕ ਪਰਿਵਾਰ ਦਾ ਬੱਚਾ ਮਰ ਗਿਆ ਤਾਂ ਜਾਂ ਤੜਫਦਾ ਪਿਆ ਜੇ ਤੇ ਉਹ ਫਿਰ ਪਛਤਾਉਂਦੇ ਨੇ ਉਸ ਗੱਲ ਨੂੰ। ਇਸੇ ਤਰ੍ਹਾਂ ਇਹ ਸ਼ਰਾਬ ਜਿਹੜੀ ਹੈ ਅੰਦਰਲੇ ਪਰਿਵਾਰ ਵਾਸਤੇ ਨਸ਼ਾ ਜਿਹੜਾ ਹੈ ਇਹ ਜ਼ਹਿਰ ਹੈ। ਅਗਰ ਜੇ ਉਹ ਜਦੋਂ ਮਨ ਜਾਗੇਗਾ, ਇਹ ਅੰਦਰ ਲੱਖਾਂ ਜੀਆਂ ਨੂੰ ਵੇਖੇਗਾ, ਬਹੁਤ ਸਾਰੇ ਮਰੇ ਪਏ ਹੋਣਗੇ, ਕੋਈ ਬੇਹੋਸ਼ੀ ਹਾਲਤ ਵਿੱਚ, ਕੋਈ ਤੜਫਦੇ ਹੋਣਗੇ, ਫਿਰ ਹੋਰ ਤਾਂ ਉਸ ਨੂੰ ਗਿਆਨ ਨਹੀਂ, ਉਹ ਆਪ ਹੀ ਕੰਬਣ ਲੱਗ ਜਾਂਦਾ ਵੇਖ ਕੇ, ਉਹਦਾ ਸਰੀਰ ਕੰਬਣ ਲੱਗ ਜਾਂਦਾ ਭਾਵੇਂ ਉਸ ਨੂੰ ਗਿਆਨ ਨਹੀਂ। ਐਸੀ ਅਵਸਥਾ ਵਿੱਚ ਇਹ ਆਪਦੇ ਸਰੀਰ ਨੂੰ ਜਿਸ ਵਾਸਤੇ ਆਪਾਂ ਨੂੰ ਮਿਲਿਆ, ਬਾਕੀ ਅੱਗਾ ਸਾਰਾ ਆਪਾਂ ਨੂੰ ਦੱਸ ਰਿਹਾ, ਜੇ ਇਹਦਾ ਲਾਭ ਫਾਇਦਾ ਖੱਟਿਆ ਤੇ ਫਿਰ ਵਾਪਸ ਚਲੇ ਗਏ ਤੇ ਫਿਰ ਪਤਾ ਨਹੀਂ ਕਦੋਂ ਕਿੰਨੇ ਯੁੱਗ ਲੱਗ ਜਾਣ ਫਿਰ।